ਉੱਚਾ ਇਹਨਾਂ ਨੇ ਕਰਤਾ। ਸੋ ਹੋਰ ਵੀ ਬਹੁਤ ਸਾਰੇ ਆਰਟਿਸਟ ਹੋਣੇ ਆ, ਬਹੁਤ ਸਾਰੀਆਂ ਐਂਟਰਟੇਨਮੈਂਟਸ ਹੋਣੀਆਂ ਨੇ, ਡਿਲੀਸ਼ੀਅਸ ਫੂਡ ਹੋਣਾ ਆ। ਸੋ ਮਿਲਦੇ ਆ ਆਪਾਂ 9 ਅਗਸਤ ਨੂੰ।
ਓਏ ਹੋਏ ਸ਼ੌਂਕਣ ਮੇਲੇ ਦੀ, ਚੱਲ ਵੇਖ ਸ਼ੌਂਕਣ ਮੇਲੇ ਦੀ। ਲੈ ਜਾਂਦੀ ਏ ਮੁਟਿਆਰੇ, ਲੈ ਜਾ ਮੇਲੇ ਨੂੰ ਨਾਲ, ਮੇਲੇ ਜਾਂਦੀ ਏ ਮੁਟਿਆਰੇ, ਲੈ ਜਾ ਮੇਲੇ ਨੂੰ ਨਾਲ। ਜੋੜਾ ਸਾਡਾ ਤੇ ਤੇਰਾ ਕਦੀ ਸੋਚ ਕੇ ਸਵਾਲ, ਮੇਲੇ ਜਾਂਦੀ ਏ ਮੁਟਿਆਰੇ, ਲੈ ਜਾ ਮੇਲੇ ਨੂੰ ਨਾਲ, ਮੇਲੇ ਜਾਂਦੀ ਏ ਮੁਟਿਆਰੇ, ਲੈ ਜਾ ਮੇਲੇ ਨੂੰ ਨਾਲ।
ਜੇ ਆਪਾਂ ਆਪਣੇ ਬੱਚਿਆਂ ਨੂੰ, ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਨੂੰ ਨਾ ਦੱਸ ਕੇ ਜਾਵਾਂਗੇ ਤਾਂ ਗਾਂਹ ਵਾਲੀ ਨਵੀਂ ਪੀੜ੍ਹੀ ਵਿੱਚ ਸਾਡਾ ਵਿਰਸਾ ਬਿਲਕੁਲ ਹੀ ਅਲੋਪ ਹੋ ਜਾਣਾ। ਤੇ ਜੋ ਅਸੀਂ ਚਾਹੁੰਦੇ ਹਾਂ ਵੀ ਇਹ ਜਾਗਰੂਕ ਰਵੇ।
ਜੀ, ਤੇ ਜਾਂਦੇ ਹੋਏ ਇਹ ਜ਼ਰੂਰ ਦੱਸ ਕੇ ਜਾਓ ਧਰਮਵੀਰ ਜੀ ਕਿ ਇਹ ਮੇਲਾ ਕਦੋਂ ਤੇ ਕਿੱਥੇ ਹੋ ਰਿਹਾ?
ਇਹ ਮੇਲਾ ਅੰਮ੍ਰਿਤ ਜੀ 9 ਅਗਸਤ ਨੂੰ 4582 ਬੈਲ ਰੋਡ ਐਬਸਫੋਰਡ ਦੇ ਵਿੱਚ ਨੌਵਾਂ ਸਾਲਾਨਾ ਮੇਲਾ ਵਿਰਸੇ ਦਾ ਹੋ ਰਿਹਾ ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਮੇਲਾ ਸਿਰਫ ਸਾਡੀਆਂ ਭੈਣਾਂ ਦੇ ਲਈ ਆ।
ਤੋਰ ਮਸਤਾਨੀ ਵੇ ਮੈਂ ਜੱਟੀ ਆਂ ਪੰਜਾਬ ਦੀ, ਛੱਲ ਬਣ ਆਵਾਂ ਵੇ ਮੈਂ ਰਾਵੀ ਤੇ ਚਨਾਬ ਦੀ, ਛੱਲ ਬਣ ਆਵਾਂ ਵੇ ਮੈਂ ਰਾਵੀ ਤੇ ਚਨਾਬ ਦੀ।
ਮੇਲਾ ਵੇਖਦੀ ਏ ਮੁਟਿਆਰੇ, ਮੇਲਾ ਤੈਨੂੰ ਵੇਖਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਜੀ ਤੁਹਾਡੇ ਸ਼ਹਿਰ ਐਬਟਸਫੋਰਡ ਦੇ ਵਿੱਚ ਮੇਲਾ ਵਿਰਸੇ ਦਾ ਲੱਗਣ ਜਾ ਰਿਹਾ 9 ਅਗਸਤ ਨੂੰ 12:30 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਬੈਲ ਰੋਡ ਦੇ ਉੱਤੇ, 4582 ਬੈਲ ਰੋਡ, ਐਬਟਸਫੋਰਡ। ਇਹੋ ਜਿਹਾ ਮੇਲਾ ਤੁਸੀਂ ਪਹਿਲਾਂ ਕਿਤੇ ਵੇਖਿਆ ਹੀ ਨਹੀਂ ਹੋਣਾ। ਜੇ ਤੁਸੀਂ ਮਧਾਣੀਆਂ, ਚਾਟੀਆਂ ਤੇ ਕੱਢਿਆ ਹੋਇਆ ਤਾਜ਼ਾ ਮੱਖਣ, ਮੱਕੀ ਦੀਆਂ ਰੋਟੀਆਂ, ਸਾਗ, ਚਰਖੇ ਦੀਆਂ ਤੰਦਾਂ, ਪੁਰਾਣਾ ਸਕੂਲ ਤੇ ਵਿਰਸੇ ਨਾਲ ਜੁੜੀਆਂ ਹੋਈਆਂ ਦਰੀਆਂ, ਖੇਸ ਤੇ ਹੋਰ ਸਾਰੀਆਂ ਚੀਜ਼ਾਂ ਦਾ ਆਨੰਦ ਮਾਣਨਾ ਚਾਹੁੰਦੇ ਹੋ ਤਾਂ ਤੁਸੀਂ ਐਬਟਸਫੋਰਡ ਸ਼ਹਿਰ ਦੇ ਪਹਾੜਾਂ ਦੇ ਵਿੱਚ, ਖੇਤਾਂ ਦੇ ਵਿਚਾਲੇ ਇਹ ਜਿਹੜਾ ਮੇਲਾ ਲੱਗ ਰਿਹਾ, ਇਹਦੇ ਉੱਤੇ ਜ਼ਰੂਰ ਪਹੁੰਚਿਓ 9 ਅਗਸਤ ਨੂੰ 12:30 ਤੋਂ 6 ਵਜੇ ਤੱਕ। ਤੇ ਹੋਰ ਜਾਣਕਾਰੀ ਦੇ ਲਈ ਤੁਸੀਂ ਫੋਨ ਕਰ ਸਕਦੇ ਹੋ ਧਰਮਵੀਰ ਧਾਰੀਵਾਲ ਨੂੰ, ਜਿਹੜੇ ਕਿ ਵਿਰਸਾ ਫਾਊਂਡੇਸ਼ਨ ਦੇ ਮੈਂਬਰ ਨੇ, 604-217-0151, 604-217-0151। ਤੁਹਾਨੂੰ ਮਿਲਾਂਗੇ ਜੀ ਮੇਲਾ ਵਿਰਸੇ ਦਾ 9 ਅਗਸਤ ਨੂੰ ਤੇ ਤੁਹਾਡੀ ਉਡੀਕ ਰਹੇਗੀ। Thank you.
ਸਤਿ ਸ਼੍ਰੀ ਅਕਾਲ ਜੀ, ਮੈਂ ਹਰਸ਼ਰਨ ਧਾਲੀਵਾਲ, ਰੇਡੀਓ ਦੇਸ਼ ਪੰਜਾਬ ਤੋਂ।
ਔਰ ਸਾਉਣ ਦੇ ਮਹੀਨੇ ਵਿੱਚ ਮੈਂ ਤੁਹਾਨੂੰ ਸੱਦਾ ਦੇਣ ਆਈ ਹਾਂ ਕਿ ਆਓ ਵਿਰਸੇ ਦੇ ਮੇਲੇ ਚੱਲੀਏ ਐਬਟਸਫੋਰਡ 'ਚ, ਜਿਹੜਾ ਕਿ ਤੁਹਾਡੇ ਸ਼ਹਿਰ ਐਬਟਸਫੋਰਡ ਲੱਗਣ ਜਾ ਰਿਹਾ। ਵਿਰਸੇ ਦਾ ਮੇਲਾ 9 ਅਗਸਤ ਨੂੰ 12 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ ਰੌਣਕਾਂ ਲੱਗਣੀਆਂ ਨੇ। ਔਰ ਜਿਹੜੇ ਮੇਲੇ ਤੁਸੀਂ ਦਰਖਤਾਂ ਥੱਲੇ ਜਿਵੇਂ ਮਨਾਉਂਦੇ ਹੁੰਦੇ ਸੀ ਨਾ, ਕਿ ਹਵਾ ਵਗਦੀ ਹੋਵੇ, ਪੀਂਘਾਂ ਪਈਆਂ ਹੋਣ ਤੇ ਅਸੀਂ ਪੀਂਘਾਂ ਝੂਟਦੀਆਂ ਮੁਟਿਆਰਾਂ, ਗੀਤ ਗਾਉਂਦੀਆਂ ਮੁਟਿਆਰਾਂ, ਚਾਰੋਂ ਪਾਸੇ ਨੇਚਰ, ਖੂਬਸੂਰਤੀ ਜਿਹੜੀ ਉਹ ਦੇਖਣ ਦਾ ਮਜ਼ਾ ਹੈ ਨਾ ਮੇਲੇ, ਉਹ ਮੇਲਿਆਂ ਦੀ ਯਾਦ ਦਵਾਉਂਦਾ ਇਹ ਮੇਲਾ ਤੁਹਾਨੂੰ। ਕਿਉਂਕਿ ਜਦੋਂ ਅਸੀਂ ਮੇਲੇ ਕਿਸੇ ਬੈਂਕੁਏਟ ਹਾਲ 'ਚ ਦੇਖਣ ਜਾਂਦੇ ਆ ਨਾ, ਉਹ ਪੁਰਾਣੇ ਮੇਲਿਆਂ ਵਰਗੇ ਨਹੀਂ ਲੱਗਦੇ ਸਾਨੂੰ। ਹੁਣ ਤੁਸੀਂ ਗੱਡੀਆਂ ਵਾਲੀ ਮਿਲਣਾ ਤਾਂ ਤੁਸੀਂ ਜ਼ਰੂਰ ਇਸ ਮੇਲੇ 'ਚ ਆਓ। ਕਿਤੇ ਤੱਕਲੇ ਲਵਾਣੇ ਜਾਂ ਫਿਰ ਤੁਸੀਂ ਖੁਰਚਣੇ ਜਾਂ ਫਿਰ ਚਮਟੇ ਲੈਣੇ ਆ ਤਾਂ ਤੁਸੀਂ ਆ ਕੇ ਮੇਲੇ 'ਚ ਦੇਖਿਓ, ਬੱਚਿਆਂ ਨੂੰ ਦੱਸਿਓ ਕਿ ਕਦੇ ਚਮਟੇ ਏਦਾਂ ਖਰੀਦੇ ਜਾਂਦੇ ਸੀ, ਏਦਾਂ ਖੁਰਚਣੇ, ਕੜਾਹੀਆਂ ਉਹ ਗੱਡੀਆਂ ਵਾਲਿਆਂ ਤੋਂ ਕਿੱਦਾਂ ਲਈ ਜਾਂਦੇ ਸੀ। ਇਹ ਸਾਰੇ ਅਟਰੈਕਸ਼ਨਸ, ਬਹੁਤ ਸਾਰੇ ਅਟਰੈਕਸ਼ਨਸ ਮਿਲਣਗੇ। ਪੁਰਾਣੇ ਸਕੂਲ ਜਿਹੜੇ ਤੁਸੀਂ ਤੱਪੜਾਂ ਤੇ ਬੈਠ ਕੇ ਪੜ੍ਹਦੇ ਹੁੰਦੇ ਸੀ, ਫੱਟੀਆਂ ਲਿਖਦੇ ਹੁੰਦੇ ਸੀ, ਜਵਾਕਾਂ ਨੂੰ ਦਿਖਾਈਏ। ਆਓ ਆਪਣੇ ਵਿਰਸੇ ਦੀ ਝਲਕੀ ਦਿਖਾਉਂਦੇ ਆ ਆਪਣੇ ਬੱਚਿਆਂ ਨੂੰ, ਆਪਣੀਆਂ ਮਾਵਾਂ ਨੂੰ, ਆਪਣੀਆਂ ਸੱਸਾਂ ਨੂੰ, ਆਪਣੀਆਂ ਭੈਣਾਂ ਨੂੰ, ਮਾਸੀਆਂ, ਮਾਮੀਆਂ, ਤਾਈਆਂ, ਚਾਚੀਆਂ ਸਾਰੀਆਂ ਨੂੰ ਲੈ ਕੇ ਆਪਾਂ ਵਿਰਸੇ ਦੇ ਮੇਲੇ 'ਚ ਮਿਲਦੇ ਹਾਂ। ਉੱਥੇ ਅਸੀਂ ਤੁਹਾਨੂੰ ਉੱਥੇ ਹੀ ਮਿਲਾਂਗੇ ਜੀ। ਤਾਂ ਤਰੀਕ ਨਾ ਭੁੱਲਿਓ ਤੁਸੀਂ, ਤਰੀਕ 9 ਅਗਸਤ ਔਰ ਐਬਟਸਫੋਰਡ ਤੁਹਾਡਾ ਆਪਣਾ ਸ਼ਹਿਰ। Thank you ਜੀ।